ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਮਹੱਲਾ ਪੰਜਵਾਂ। ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੇ ਮਨ ਆਈ। ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੈ ਮਨ ਆਈ। ਜਪ ਮਨ ਮੇਰੇ ਗੋਵਿੰਦ ਕੀ ਬਾਣੀ, ਸਾਧੂ ਜਨ ਰਮ ਰਸਨ ਵਖਾਣੀ। ਰਹਾਉ। ਇਕਸ ਬਿਨ ਨਾਹੀ ਦੂਜਾ ਕੋਈ, ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ। ਸਾਜਣ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮੈਂ ਲੇਖ। ਰਵ ਰਹਿਆ ਸਰਬੱਤ ਸੁਆਮੀ, ਗੁਣ ਗਾਵੇ ਨਾਨਕ ਅੰਤਰਜਾਮੀ। ਰਵ ਰਹਿਆ ਸਰਬੱਤ ਸੁਆਮੀ, ਗੁਣ ਗਾਵੇ ਨਾਨਕ ਅੰਤਰਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ, ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਗਉੜੀ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਹੋਇਆ ਸ਼ਬਦ, ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੇ ਮਨ ਆਈ। ਜਪ ਮਨ ਮੇਰੇ ਗੋਵਿੰਦ ਕੀ ਬਾਣੀ, ਸਾਧੂ ਜਨ ਰਮ ਰਸਨ ਵਖਾਣੀ। ਰਹਾਉ। ਇਕਸ ਬਿਨ ਨਾਹੀ ਦੂਜਾ ਕੋਏ, ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ। ਸਾਜਣ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮੈਂ ਲੇਖ। ਰਵ ਰਿਆ ਸਰਬੱਤ ਸੁਆਮੀ, ਗੁਣ ਗਾਵੇ ਨਾਨਕ ਅੰਤਰਜਾਮੀ। ਇਸ ਮੂਲ ਸ਼ਬਦ ਦੀ ਜਿਹੜੀ ਆ ਆਪਾਂ ਵਿਆਖਿਆ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ, ਸਰਬੱਤ ਹੀ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਨਾਮ ਬਾਣੀ ਦੇ ਨਾਲ ਜੋੜ ਕੇ ਰੱਖਣ ਔਰ ਸੱਚੇ ਪਾਤਸ਼ਾਹ ਜਿਹੜਾ ਵਾ ਹਰ ਖੁਸ਼ੀ ਦੇ ਨਾਲ ਹਰੇਕ ਨੂੰ ਨਵਾਜੇ, ਕਿਉਂਕਿ ਪਰਮਾਤਮਾ ਦੇ ਘਰ ਸਭ ਕੁਛ ਹੈ। ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਵਾਹਿਗੁਰੂ ਪਰਮੇਸ਼ਰ ਦੇ ਘਰ ਸਭ ਕੁਝ ਆ ਔਰ ਦੱਦਾ ਦਾਤਾ ਏਕ ਹੈ, ਦੂਸਰ ਨਾਹੀ ਕੋਈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਕਹਿਣ ਤੋਂ ਭਾਵ ਇਹ ਆ ਕਿ ਉਹ ਪਰਮਾਤਮਾ ਜਿਹੜਾ ਦਾਤਾ ਹੈ, ਦਾਤਾਰ ਹੈ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਬਹੁਤ ਸਾਰੀਆਂ ਪੰਕਤੀਆਂ ਜਿਹੜੀਆਂ ਵਾ, ਉਹ ਗੁਰਬਾਣੀ ਦੇ ਵਿੱਚ ਆਉਂਦੀਆਂ ਔਰ ਸਾਡੇ ਮਨ ਨੂੰ ਸਮਝਾਉਂਦੀਆਂ ਕਿ ਉਸ ਅਕਾਲ ਪੁਰਖ ਦੀ ਉਸਤਤ ਕਰੋ, ਉਹਦੀ ਜਿਹੜੀ ਵਡਿਆਈ ਕਰੋ ਉਸ ਪਰਮਾਤਮਾ ਦੀ, ਜਿਹਨੂੰ ਸੇਵਿਆਂ ਸਾਡੇ ਸਾਰੇ ਦੁੱਖ ਜਿਹੜੇ ਆ ਉਹ ਦੂਰ ਹੋਣੇ ਆ, ਸਾਡੇ ਮਨ ਨੇ ਪਵਿੱਤਰ ਹੋਣਾ ਵਾ, ਸ਼ੁੱਧ ਹੋਣਾ ਵਾ ਔਰ ਮਨ ਜਿਹੜਾ ਵਾ, ਜਿਹੜੀ ਵਿਕਾਰਾਂ ਦੀ ਮੈਲ ਜਿਹੜੀ ਸਾਡੇ ਮਨ ਤੋਂ, ਉਹ ਗੁਰਬਾਣੀ ਨੇ ਲਾਹੁਣੀ ਹੈ। ਜਦੋਂ ਸਾਡੇ ਮਨ ਵਿੱਚ ਚੰਗੇ ਵਿਚਾਰ ਆ ਗਏ, ਜਦੋਂ ਗੁਰੂ ਦੀ ਬਾਣੀ ਸਾਡੇ ਮਨ ਵਿੱਚ ਵਸ ਗਈ, ਫਿਰ ਸਾਨੂੰ ਜਿਹੜਾ ਵਾ ਸਭ ਕੁਛ ਮਿਲ ਜਾਂਦਾ। ਫਿਰ ਰਤਨ ਜਿਹੜੇ ਜਵਾਹਰ ਆ, ਮੱਤ ਵਿੱਚ ਰਤਨ ਜਵਾਹਰ ਮਾਨਕ, ਇਹ ਸਭ ਕੁਛ ਮਿਲ ਜਾਂਦਾ। ਕਿਉਂਕਿ ਹਰੀ ਦਾ ਨਾਮ, ਪਰਮੇਸ਼ਰ ਦਾ ਨਾਮ ਸਭ ਤੋਂ ਉੱਚਾ ਔਰ ਇਹਦੇ ਵਰਗਾ ਹੋਰ ਕੋਈ ਪਦਾਰਥ ਨਹੀਂ ਹੈਗਾ, ਕੋਈ ਰਤਨ ਨਹੀਂ ਹੈਗਾ। ਸੋ ਗੁਰੂ ਸਾਹਿਬਾਨ ਨੇ ਸਾਨੂੰ ਕੀ ਉਪਦੇਸ਼ ਦਿੱਤੇ ਸ਼ਬਦ ਦੇ ਵਿੱਚ, ਆਪਾਂ ਆਪਣੀ ਅੱਜ ਤੁੱਛ ਬੁੱਧੀ ਦੇ ਨਾਲ ਵਿਚਾਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਹਾਂ ਔਰ ਬਖਸ਼ੋ ਅਸ਼ੀਸ਼। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਪੰਕਤੀ ਪੜ੍ਹਦੇ ਹਾਂ, ਨਾਲ ਨਾਲ ਇਹਦੇ ਅਰਥ ਕਰੀ ਜਾਣੇ ਆ ਔਰ ਕੋਸ਼ਿਸ਼ ਕਰਨੀ ਆ ਕਿ ਗੁਰਬਾਣੀ ਦੇ ਮੁਤਾਬਕ ਹੀ ਅਰਥ ਕੀਤੇ ਜਾਣ ਔਰ ਇਹ ਵੀ ਦਾਸ ਦੀ ਕੋਸ਼ਿਸ਼ ਹੋਵੇਗੀ ਕਿ ਹਰੇਕ ਨੂੰ ਸਮਝ ਵੀ ਪਵੇ।
ਤਾਂ ਜੋ ਸਾਨੂੰ ਜਿਹੜੀ ਜੇ ਸਮਝ ਪਵੇਗੀ ਫਿਰ ਹੀ ਸਾਨੂੰ ਜਿਹੜਾ ਵਾ ਉਹ ਪਤਾ ਲੱਗੇਗਾ ਕਿ ਗੁਰੂ ਸ਼ਬਦ ਵਿੱਚ ਸਾਨੂੰ ਕੀ ਸਮਝਾਇਆ। ਔਰ ਜਦੋਂ ਸਮਝ ਆ ਜਾਏ ਜੀਵਨ ਦੀ ਜਾਂਚ ਦੀ, ਗੁਰੂ ਸਾਹਿਬਾਨਾਂ ਨੇ ਸਾਨੂੰ ਕੀ ਸਮਝਾਇਆ, ਫਿਰ ਸਾਡੇ ਮਨ ਵਿੱਚ ਇੱਕ ਵਿਗਾਸ ਆ ਜਾਂਦਾ, ਖੁਸ਼ੀ ਆ ਜਾਂਦੀ, ਖੇੜਾ ਆ ਜਾਂਦਾ, ਆਨੰਦ ਆ ਜਾਂਦਾ। ਇਹ ਖੁਸ਼ੀ ਵਾਸਤੇ, ਆਨੰਦ ਵਾਸਤੇ, ਖੇੜੇ ਵਾਸਤੇ ਮਨੁੱਖ ਬੜੇ ਯਤਨ ਕਰਦਾ, ਪਰ ਅਸਲ ਖੁਸ਼ੀ ਜਿਹੜੀ ਆ ਉਹ ਨਾਮ ਦੇ ਵਿੱਚ ਆ, ਗੁਰਬਾਣੀ ਦੇ ਵਿੱਚ ਆ, ਮਨ ਦੇ ਵਿੱਚ ਆ ਆਪਣੇ 'ਚ। ਆਪਾਂ ਬਾਹਰੋਂ ਖੁਸ਼ੀ ਲੱਭਦੇ ਹਾਂ, ਪਰ ਜਿਹੜੇ ਭਗਤ ਜਨ ਆ, ਜਿਹੜੇ ਸਾਡੇ ਰਹਿਬਰ ਆ, ਗੁਰੂ ਜਿਹੜੇ ਸਾਡੇ ਪੀਰ ਆ, ਅਵਤਾਰ ਜਿਹੜੇ ਹੋਏ ਆ, ਪੈਗੰਬਰ ਆ, ਇਹਨਾਂ ਨੇ ਸਾਨੂੰ ਇਹੋ ਸਮਝਾਇਆ ਕਿ ਤੁਹਾਡੇ ਮਨ ਦੇ ਵਿੱਚ ਹੀ ਜਿਹੜਾ ਵਾ ਉਹ ਸਭ ਕੁਛ ਆ। ਖੁਸ਼ੀ ਜਾਣੀ ਕਿ ਮਨ ਦੇ ਅੰਦਰ ਹੀ ਆ, ਪਰਮਾਤਮਾ ਵੀ ਤੁਹਾਡੇ ਅੰਦਰ ਹੀ ਆ। ਇਸ ਕਰਕੇ ਬਾਹਰ ਜਿਹੜਾ ਵਾ ਲੱਭਣ ਦੀ ਕੋਸ਼ਿਸ਼ ਜਿਹੜੀ ਆਪਾਂ ਕਰਦੇ ਹਾਂ, ਉਹ ਠੀਕ ਹੈ ਕਿ ਅਸੀਂ ਪਦਾਰਥਾਂ ਵਾਸਤੇ ਦੌੜ ਭੱਜ ਕਰਦੇ ਹਾਂ, ਪਰ ਕਈ ਵਾਰੀ ਅਸੀਂ ਇੰਨਾ ਜ਼ਿਆਦਾ ਦੁਨਿਆਵੀ ਦੌਲਤ ਦੇ ਪਦਾਰਥਾਂ ਮਗਰ ਭੱਜਦੇ ਹਾਂ ਕਿ ਅਸੀਂ ਆਪਣੇ ਮਨ ਦਾ ਜਿਹੜਾ ਵਾ ਸੁੱਖ ਚੈਨ ਜਿਹੜਾ ਗਵਾ ਬਹਿੰਦੇ ਹਾਂ, ਔਰ ਫਿਰ ਸਰੀਰ ਨੂੰ ਕਈ ਤਰ੍ਹਾਂ ਦੇ ਜਿਹੜੇ ਰੋਗ ਲੱਗ ਜਾਂਦੇ ਆ, ਟੈਨਸ਼ਨਾਂ ਲੱਗ ਜਾਂਦੀਆਂ ਵਾ, ਬਿਮਾਰੀਆਂ ਜਿਹੜੀਆਂ ਘੇਰ ਲੈਂਦੀਆਂ। ਕਈ ਵਾਰੀ ਸਭ ਕੁਛ ਹੁੰਦਿਆਂ ਵੀ ਕੋਲ, ਕਈਆਂ ਦੇ ਕੋਲ ਬਹੁਤ ਕੁਝ ਵੀ ਹੁੰਦਾ ਵਾ, ਤਾਂ ਵੀ ਉਹ ਜਿਹੜੇ ਆ ਸੁੱਖ ਦੀ ਨੀਂਦ ਨਹੀਂ ਸੌਂਦੇ। ਕਹਿਣ ਤੋਂ ਭਾਵ ਇਹ ਆ ਕਿ ਅੰਦਰ ਨਹੀਂ ਖੁਸ਼, ਅੰਦਰ ਚੈਨ ਨਹੀਂ ਹੈਗਾ, ਸਕੂਨ ਨਹੀਂ ਹੈਗਾ। ਜਿੰਨਾ ਚਿਰ ਤੱਕ ਆਪਣੇ ਆਪ ਨੂੰ ਸਕੂਨ ਨਹੀਂ ਨਾ ਮਿਲਦਾ। ਹੁਣ ਜਿੰਨੇ ਵੀ ਆਪਣੇ ਭਗਤ ਹੋਏ, ਗੁਰੂ ਹੋਏ, ਅਵਤਾਰ ਹੋਏ, ਸਾਰੇ ਜਿਹੜੇ ਆ ਕੋਈ ਬਹੁਤੇ ਅਮੀਰ ਘਰਾਣਿਆਂ ਦੇ ਵਿੱਚ ਪੈਦਾ ਨਹੀਂ ਹੋਏ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਰਹੱਸ ਨੂੰ ਸਮਝਿਆ, ਜ਼ਿੰਦਗੀ ਦਾ ਆਨੰਦ ਵੀ ਮਾਣਿਆ, ਦੁੱਖ ਵੀ ਆਏ ਉਹਨਾਂ ਨੂੰ ਸੁੱਖਾਂ ਦੀ ਤਰ੍ਹਾਂ ਸਮਝਿਆ, ਜਾਣੀ ਕਿ ਪੀੜਾ ਨੂੰ ਵੀ ਸਹਿਣ ਕਰਕੇ ਹਰੀ ਪਰਮੇਸ਼ਰ ਦੇ ਗੁਣ ਗਾ ਕੇ ਤੇ ਚੜ੍ਹਦੀ ਕਲਾ ਵਿੱਚ ਰਹੇ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਿਹੜਾ ਵਾ ਸੰਸਾਰ ਤੋਂ ਗਏ। ਕਿ ਕਹਿਣ ਤੋਂ ਭਾਵ ਇਹ ਆ ਕਿ ਸੰਸਾਰ ਦੇ ਵਿੱਚ ਰਹਿਣਾ ਵਾ ਤੇ ਨਿਰੰਕਾਰ ਨਾਲ ਜੁੜ ਕੇ ਰਹਿਣਾ ਵਾ, ਕਿਉਂਕਿ ਪਰਮੇਸ਼ਰ ਦੀ ਬੰਦਗੀ ਤੋਂ ਬਿਨਾਂ ਮਨੁੱਖ ਨੂੰ ਚੈਨ ਜਿਹੜਾ ਸੁੱਖ ਉਹ ਨਹੀਂ ਮਿਲ ਸਕਦਾ।
ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੇ ਮਨ ਆਈ। ਇਹਨਾਂ ਪੰਕਤੀਆਂ ਵਿੱਚ ਗੁਰੂ ਸਾਹਿਬ ਫਰਮਾਉਂਦੇ ਆ ਕਿ ਜਿਹਨੂੰ ਸਿਮਰਨ ਦੇ ਨਾਲ ਦੁੱਖ ਦੂਰ ਹੋ ਜਾਂਦੇ ਸਾਰੇ ਹੀ, ਤੇ ਨਾਮ ਧਨ ਜਿਹੜਾ ਸਾਡੇ ਮਨ ਵਿੱਚ ਵਸ ਜਾਂਦਾ ਵਾ। ਇੱਕ ਪਰਮੇਸ਼ਰ ਦੀ ਗੱਲ ਕੀਤੀ ਆ, ਅਕਾਲ ਪੁਰਖ ਦੀ ਗੱਲ ਕੀਤੀ ਆ। ਕਹਿੰਦੇ ਨੇ ਕਿ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਆਹ ਜਿਹੜੀ ਗੱਲ ਮੇਨ ਕੀਤੀ ਹੈ। ਸਾਧੂ ਜਨ ਰਾਮ ਰਸਨ ਵਖਾਣੀ। ਅੱਗੇ ਰਹਾਉ, ਰਹਾਉ ਤੋਂ ਭਾਵ ਹੁੰਦਾ ਠਹਿਰ ਜੋ, ਇੱਥੇ ਰੁਕਣਾ ਕੁਛ ਟਾਈਮ ਲਈ। ਜਿਹੜਾ ਸ਼ਬਦ ਦਾ ਮੂਲ ਭਾਵ ਆ ਨਾ, ਉਹ ਇਹਨਾਂ ਪਹਿਲੀਆਂ ਪੰਕਤੀਆਂ 'ਚ ਹੁੰਦਾ ਰਹਾਉ 'ਚ। ਉਸ ਤੋਂ ਅੱਗੇ ਸ਼ਬਦ ਦੀ ਵਿਆਖਿਆ ਕੀਤੀ ਹੁੰਦੀ, ਜਾਣੀ ਕਿ ਉਹਦੇ ਇਰਦ ਗਿਰਦ ਘੁੰਮਦਾ ਸਾਰਾ ਜਿਹੜਾ ਸ਼ਬਦ ਆ। ਸੋ ਰਹਾਉ ਤੋਂ ਪਹਿਲਾਂ ਜਿਹੜੇ ਬੰਦ ਆਉਂਦੇ ਆ ਨਾ, ਉਹਨਾਂ ਨੂੰ ਜਿਹੜਾ ਸਮਝਣ ਦੀ ਲੋੜ ਹੁੰਦੀ ਜ਼ਿਆਦਾ। ਸਮਝਣਾ ਤੇ ਸਾਰਾ ਹੀ ਹੈ, ਲੇਕਿਨ ਜਿਹੜਾ ਮੂਲ ਜਿਹੜਾ ਮੰਤਵ ਜਿਹੜਾ ਨਾ, ਜਿਹੜਾ ਭਾਵ ਆ, ਉਹ ਜਿਹੜਾ ਵਾ ਰਹਾਉ ਤੋਂ ਪਹਿਲਾਂ ਜਿਹੜਾ ਸ਼ਬਦ ਦੇ ਵਿੱਚ ਜਿਹੜਾ ਵਾ ਨਾ, ਉਹ ਸਮੋਇਆ ਹੁੰਦਾ। ਕਹਿੰਦੇ ਆ ਕਿ ਹੇ ਮਨਾ, ਉਸ ਪਰਮਾਤਮਾ ਦੀ ਬਾਣੀ ਨੂੰ ਪੜ੍ਹ, ਜਪ, ਗਾ। ਹੇ ਮੇਰੇ ਮਨ, ਉਸ ਗੋਬਿੰਦ ਦੀ ਬਾਣੀ ਨੂੰ ਪੜ੍ਹ, ਸੁਣ, ਜਪ। ਸਾਧੂ ਜਨ ਰਾਮ ਰਸਨ ਵਖਾਣੀ। ਉਹਨਾਂ ਮਹਾਂਪੁਰਸ਼ਾਂ ਨੇ, ਉਹਨਾਂ ਅਵਤਾਰਾਂ ਨੇ, ਉਹਨਾਂ ਸਾਧੂ ਜਨਾਂ ਨੇ ਆਪਣੀ ਰਸਨਾ ਦੇ ਨਾਲ ਉਸ ਰਾਮ ਦਾ, ਉਸ ਪਰਮੇਸ਼ਰ ਦਾ ਜਿਹੜਾ ਨਾਮ ਆ, ਉਹਨੂੰ ਵਿਖਿਆਨ ਕੀਤਾ, ਦੱਸਿਆ ਸਾਨੂੰ, ਸਮਝਾਇਆ। ਉਹਨਾਂ ਨੇ ਸਾਨੂੰ ਜਿਹੜੀ ਆ ਪਰਮਾਤਮਾ ਦੇ ਬਾਰੇ ਸੋਝੀ ਪਾਈ ਆ ਕਿ ਪਰਮਾਤਮਾ ਇੱਕ ਆ, ਸਰਬ ਵਿਆਪਕ ਆ ਔਰ ਸਰਬ ਸ਼ਕਤੀਮਾਨ ਆ ਔਰ ਸਰਬ ਕਲਾ ਸਮਰੱਥ ਆ। ਉਹਦੇ ਵਰਗਾ ਹੋਰ ਕੋਈ ਨਹੀਂ ਹੈਗਾ। ਕਹਿੰਦੇ, ਇਕਸ ਬਿਨ ਨਾਹੀ ਦੂਜਾ ਕੋਈ, ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ। ਕਹਿੰਦੇ ਨੇ ਕਿ ਇੱਕ ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ। ਜਾਣੀ ਕਿ ਉਹਨਾਂ ਨੇ ਗੱਲ ਜਿਹੜੀ ਆ ਮੇਨ ਜਿਹੜੀ ਇੱਥੇ ਖਤਮ ਕੀਤੀ ਆ ਕਿ ਇੱਕ ਦਾਤਾ ਵਾ ਸਾਰੇ ਸੰਸਾਰ ਦਾ, ਔਰ ਉਹਦੀ ਬਾਣੀ ਪੜ੍ਹਨੀ ਆਪਾਂ, ਉਹਦਾ ਨਾਮ ਜਿਹੜਾ ਸਿਮਰਨ ਕਰਨਾ। ਉਸ ਪਰਮੇਸ਼ਰ ਦੀ, ਇਸ ਇੱਕ ਅਕਾਲ ਪੁਰਖ ਦੀ ਜਿੰਨੀ ਵੀ ਬਾਣੀ ਲਿਖੀ ਆ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਭੱਟਾਂ ਸਾਹਿਬਾਨਾਂ ਨੇ, ਸਾਰਿਆਂ ਨੇ ਉਸ ਪਰਮਾਤਮਾ ਦੀ ਉਸਤਤ ਕੀਤੀ ਆ, ਵਡਿਆਈ ਕੀਤੀ ਆ ਔਰ ਉਹਦੇ ਬਾਰੇ ਜਿਹੜੀ ਸਾਨੂੰ ਸਾਰੀ ਜਾਣਕਾਰੀ ਦਿੱਤੀ ਆ ਕਿ ਉਹ ਪਰਮੇਸ਼ਰ ਜਿਹੜਾ ਵਾ ਉਹ ਸਭ ਕੁਝ ਕਰਨ ਦੇ ਸਮਰੱਥ ਆ। ਉਹਨੂੰ ਸਿਮਰਨ ਦੇ ਨਾਲ ਹੀ ਸਾਡੇ ਦੁੱਖ ਦੂਰ ਹੋਣੇ ਆ, ਸਾਡੇ ਮਨ ਨੂੰ ਸੁੱਖ ਮਿਲਣਾ ਵਾ, ਚੈਨ ਮਿਲਣਾ, ਸਕੂਨ ਮਿਲਣਾ, ਆਨੰਦ ਮਿਲਣਾ ਵਾ। ਪਰ ਕਦੋਂ ਮਿਲਣਾ ਵਾ? ਜਦੋਂ ਅਸੀਂ ਉਹ 'ਤੇ ਭਰੋਸਾ ਰੱਖਣਾ, ਵਿਸ਼ਵਾਸ ਰੱਖਣਾ ਕਿ ਪਰਮੇਸ਼ਰ ਹੀ ਕਰਨ ਦੇ, ਜੋ ਕੁਝ ਵੀ ਹੋ ਰਿਹਾ ਪਰਮੇਸ਼ਰ ਦੀ ਰਜ਼ਾ ਵਿੱਚ ਹੋ ਰਿਹਾ। ਕਹਿੰਦੇ ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ, ਉਹਦੀ ਦ੍ਰਿਸ਼ਟੀ ਜਦੋਂ, ਉਹਦੀ ਨਜ਼ਰ ਜਦੋਂ ਹੋ ਜਾਂਦੀ ਨਾ ਸਵੱਲੀ, ਕਹਿਣ ਤੋਂ ਭਾਵ ਜਦੋਂ ਮਿਹਰ ਹੋ ਜਾਂਦੀ ਹੈ ਪਰਮਾਤਮਾ ਦੀ, ਜਦੋਂ ਸਾਡੇ ਮਨ ਵਿੱਚ ਨਾਮ ਵਸ ਜਾਂਦਾ ਫਿਰ ਸੁੱਖ ਮਿਲ ਜਾਂਦਾ, ਸਦਾ ਸੁਖ। ਹਰ ਕਾ ਨਾਮ ਸਦਾ ਸੁਖਦਾਈ, ਹਰ ਕੇ ਨਾਮ ਜਨ ਸੋਭਾ ਪਾਈ। ਹਰੀ ਦਾ ਨਾਮ ਸਦਾ ਸੁੱਖਾਂ ਵਾਲਾ ਵਾ ਤੇ ਹਰੀ ਦੇ ਨਾਮ ਦੇ ਨਾਲ ਹੀ ਆਪਾਂ ਨੂੰ ਸੋਭਾ ਮਿਲਣੀ ਆ। ਲੋਕਾਂ ਦੇ ਨਾਮ ਜਿੰਨੇ ਮਰਜ਼ੀ ਜਪੀ ਜਾਓ, ਜਿੰਨਾ ਚਿਰ ਤੱਕ ਲੋਕਾਂ ਦੇ ਨਾਮ ਦੇ ਨਾਲ ਆਪਾਂ ਨੂੰ ਕੋਈ ਸੁੱਖ ਨਹੀਂ ਮਿਲਣਾ, ਪਰ ਉਸ ਪਰਮੇਸ਼ਰ ਦਾ ਨਾਮ ਲਵਾਂਗੇ ਤੇ ਆਪਾਂ ਨੂੰ ਸੁੱਖ ਵੀ ਮਿਲੇਗਾ, ਸੋਭਾ ਵੀ ਮਿਲੇਗੀ। ਇਸ ਕਰਕੇ ਉਸ ਪਰਮੇਸ਼ਰ ਦਾ ਨਾਮ ਜਿਹੜਾ ਲੈਣਾ ਵਾ, ਵਾਹਿਗੁਰੂ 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 ਜਿਹੜਾ ਵਾ ਉਹ ਆਪਣੇ ਜਿਹੜਾ ਵਾ ਉਚਾਰਦੇ ਰਹਿਣਾ ਵਾ, ਜਪਣਾ ਵਾ। ਔਰ ਜਿਹੜਾ ਪਰਮਾਤਮਾ ਦਾ ਨਾਮ ਜਿਹੜਾ ਵਾ ਉਹਦੀ ਜਿਹੜੀ ਆ ਸਮਝ ਆਪਾਂ ਨੂੰ ਪੈਣੀ ਆ, ਤਾਂ ਹੀ ਆਪਾਂ ਜਿਹੜੇ ਆ ਸੁੱਖ ਲੈ ਸਕਦੇ ਹਾਂ। ਆਪਾਂ ਇੱਕ ਦੇ ਲੜ ਲੱਗਣਾ ਵਾ ਉਸ ਪਰਮੇਸ਼ਰ ਦੇ। ਸਾਜਣ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮੈਂ ਲੇਖ। ਸੱਜਣ ਸਾਡਾ, ਮਿੱਤਰ ਸਾਡਾ, ਸਖਾ ਸਾਡਾ, ਜਿਹੜਾ ਜਿਹਨੂੰ ਸਖਾ ਕਹਿ ਦਿੰਦੇ ਆ, ਸਭ ਕੁਝ ਸਾਡਾ ਪਰਮਾਤਮਾ ਵਾ। ਤਿੰਨ ਸ਼ਬਦ ਵਰਤੇ ਆ, ਸਾਜਣ ਮੀਤ ਸਖਾ। ਕਹਿੰਦੇ ਸਭ ਕੁਛ ਹੀ ਸਾਡਾ ਪਰਮਾਤਮਾ ਆ। ਔਰ ਹਰ ਹਰ ਅੱਖਰ ਮਨ ਮੈਂ ਲੇਖ, ਕਹਿੰਦੇ ਇਹ ਉਸ ਹਰੀ ਦਾ ਜਿਹੜਾ ਅੱਖਰ ਆ ਨਾ ਮਨ ਵਿੱਚ ਆਪਣੇ ਪੱਕਾ ਕਰ ਲੈ, ਲਿਖ ਲਾ, ਉਕਰ ਲਾ, ਰਿਟਨ ਕਰ ਲਓ, ਪੱਕੀ ਤਰ੍ਹਾਂ ਇਹਨੂੰ ਜਿਹੜਾ ਆਪਣੇ ਮਨ ਦੇ ਵਿੱਚ ਲਿਖ ਲਓ।
ਜਿਵੇਂ ਪੰਜਾਬੀ 'ਚ ਕਹਿ ਦਿੰਦੇ ਪੱਥਰ ਤੇ ਲੀਕ ਆ, ਨਾ ਮਿਟਣ ਵਾਲੀ ਚੀਜ਼। ਆਪਣੇ ਮਨ ਵਿੱਚ ਇਸ ਤਰ੍ਹਾਂ ਜਿਹੜਾ ਪੱਕਾ ਕਰ ਲੈਣਾ ਵਾ ਕਿ ਜਿਹੜਾ ਮਨ ਦੇ ਵਿੱਚ ਲਿਖਿਆ ਗਿਆ ਵਾ, ਪੱਕਾ ਕਰ ਲਿਆ ਕਿ ਜਿਹੜਾ ਸਾਡਾ ਸੱਜਣ ਆ, ਸਾਡਾ ਜਿਹੜਾ ਮੀਤ ਆ, ਮਿੱਤਰ ਆ ਸਾਡਾ, ਸਾਡਾ ਜਿਹੜਾ ਸਖਾ ਵਾ। ਸਖਾ ਤੋਂ ਭਾਵ ਹੁੰਦਾ ਜਿਹੜਾ ਬਿਲਕੁਲ ਆਪਣਾ ਨਜ਼ਦੀਕੀ ਆ, ਜਿਹੜਾ ਹਮੇਸ਼ਾ ਨਾਲ ਰਹਿਣ ਵਾਲਾ ਵਾ। ਜਿਵੇਂ ਆਪਾਂ ਕਹਿ ਦਿੰਦੇ ਸਕਾ ਭਰਾ, ਸਕੀ ਭੈਣ, ਕਹਿਣ ਤੋਂ ਭਾਵ ਇਹ ਆ ਕਿ ਜਿਹੜੇ ਇਹਦੇ ਦੁਨਿਆਵੀ ਰਿਸ਼ਤੇ ਆ ਨਾ, ਪਰਮਾਤਮਾ ਜਿਹੜਾ ਵਾ ਉਹ ਆਪਣਾ ਸਖਾ ਵਾ। ਇੱਥੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਹਰ ਵੇਲੇ ਅੰਗ ਸੰਗ ਆ। ਇਸ ਕਰਕੇ ਕਹਿੰਦੇ ਨੇ ਕਿ ਉਹਨੂੰ ਜਿਹੜਾ ਵਾ ਆਪਣੇ ਮਨ ਦੇ ਵਿੱਚ ਪੱਕੀ ਤਰ੍ਹਾਂ ਲਿਖ ਲਾ, ਇਹ ਗੱਲ ਮੇਰੀ ਜਿਹੜੀ ਆ ਆਪਣੇ ਮਨ ਵਿੱਚ ਉਕਰ ਲਓ, ਇਸ ਗੱਲ ਨੂੰ ਜਿਹੜੀ ਨਾ ਮਿਟਣ ਵਾਲੀ ਗੱਲ ਕਰ ਲਾ ਕਿ ਪਰਮਾਤਮਾ ਦਾ ਨਾਮ ਜਿਹੜਾ ਵਾ, ਹਰੀ ਦਾ ਨਾਮ ਜਿਹੜਾ ਵਾ, ਆਪਣੇ ਮਨ ਦੇ ਵਿੱਚ ਚੰਗੀ ਤਰ੍ਹਾਂ ਐਂ ਟਿਕਾ ਕੇ ਰੱਖੋ, ਕਦੀ ਨਾ ਭੁੱਲੋ, ਕਿਉਂਕਿ ਸਭ ਕੁਝ ਕਰਨ ਦੇ ਸਮਰੱਥ ਪਰਮਾਤਮਾ ਵਾ। ਇਸ ਕਰਕੇ ਕਹਿੰਦੇ ਨੇ ਗੁਰੂ ਸਾਹਿਬਾਨ ਕਿ ਰਵ ਰਹਿਆ ਸਰਬੱਤ ਸੁਆਮੀ, ਗੁਣ ਗਾਵੇ ਨਾਨਕ ਅੰਤਰਜਾਮੀ। ਕਹਿੰਦੇ ਹਰ ਜਗ੍ਹਾ ਤੇ, ਹਰ ਥਾਂ ਤੇ ਉਹ ਪਰਮਾਤਮਾ ਜਿਹੜਾ ਵਾ ਰਮਿਆ ਹੋਇਆ ਵਾ। ਕਹਿਣ ਤੋਂ ਭਾਵ ਕਿ ਹਰ ਜਗ੍ਹਾ ਤੇ ਮੌਜੂਦ ਆ ਪਰਮਾਤਮਾ, ਸੁਆਮੀ ਤੋਂ ਭਾਵ ਪਰਮਾਤਮਾ। ਕਹਿੰਦੇ ਨੇ ਕਿ ਉਹ ਜਰੇ ਜਰੇ ਦੇ ਵਿੱਚ, ਕਣ ਕਣ ਦੇ ਵਿੱਚ ਪਰਮਾਤਮਾ ਜਿਹੜਾ ਵਾ ਉਹ ਰਮਿਆ ਹੋਇਆ ਵਾ। ਤੇ ਗੁਣ ਗਾਵੇ ਨਾਨਕ ਅੰਤਰਜਾਮੀ। ਉਹ ਅੰਤਰਜਾਮੀ ਪਰਮਾਤਮਾ ਜਿਹੜਾ ਨਾ, ਉਹਦੇ ਗੁਣ ਜਿਹੜੇ ਆ ਉਹ ਗਾਉਣੇ ਆ, ਕਿਉਂਕਿ ਸਾਡੇ ਦਿਲਾਂ ਦੀਆਂ ਜਾਣਨ ਵਾਲਾ, ਸਾਡੇ ਮਨ ਦੀ ਗੱਲ ਸਮਝਣ ਵਾਲਾ, ਸਾਡਾ ਸਾਰਾ ਦੁੱਖ ਸੁੱਖ ਜਿਹੜਾ ਵਾ ਜਾਣਨ ਵਾਲਾ, ਕਿ ਸਾਡੇ ਮਨ ਵਿੱਚ ਕੀ ਆ ਜਾਂ ਕੀ ਚਾਹੁੰਦੇ ਅਸੀਂ, ਇਹ ਸਭ ਕੁਝ ਜਿਹੜਾ ਵਾ ਪਰਮਾਤਮਾ ਜਿਹੜਾ ਵਾ ਭਲੀ ਭਾਂਤ ਜਾਣਦਾ, ਕਿਉਂਕਿ ਉਹ ਸਾਡੇ ਅੰਦਰ ਵਸਿਆ ਹੋਇਆ ਵਾ, ਉਹ ਸਾਡਾ ਸਖਾ ਵਾ, ਸਾਡਾ ਮੀਤ ਆ। ਔਰ ਇਸੇ ਕਰਕੇ ਕਹਿੰਦੇ ਕਈ ਵਾਰੀ ਕਿ ਜਾਂ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ।
ਕਹਿਣ ਤੋਂ ਭਾਵ ਇਹ ਆ ਕਿ ਪਰਮੇਸ਼ਰ ਜਿਹੜਾ ਵਾ, ਉਹ ਸਰਬ ਕਲਾ ਕਾ ਗਿਆਤਾ ਵਾ, ਉਹਨੂੰ ਹਰ ਗੱਲ ਦੀ ਸਮਝ ਹੈ। ਇੱਕ ਵਾਰੀ ਆਪਾਂ ਫੇਰ ਇਹਨੂੰ ਰਿਪੀਟ ਕਰ ਲੈਂਦੇ ਹਾਂ। ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੇ ਮਨ ਆਈ। ਜਿਹਦੇ ਚਿੰਤਨ ਕਰਨ ਨਾਲ ਸਾਰੀਆਂ ਪੀੜਾਂ ਮੁੱਕ ਜਾਂਦੀਆਂ ਹਨ ਅਤੇ ਨਾਮ ਦਾ ਜਵੇਰ, ਰਤਨ ਤੋਂ ਭਾਵ ਜਿਹੜਾ ਆਪਾਂ ਗਹਿਣਾ ਕਹਿ ਦਿੰਦੇ ਹਾਂ ਜਾਂ ਜਵੇਰ ਕਹਿ ਦਿੰਦੇ ਹਾਂ, ਕਹਿੰਦੇ ਨੇ ਕਿ ਚਿੱਤ ਵਿੱਚ ਆ ਟਿਕ ਜਾਂਦਾ, ਅਮੋਲਕ, ਜਿਹਦਾ ਕੋਈ ਮੁੱਲ ਹੀ ਨਹੀਂ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਹੇ ਮੇਰੀ ਜਿੰਦੜੀਏ, ਤੂੰ ਉਸ ਸ੍ਰਿਸ਼ਟੀ ਦੇ ਮਾਲਕ ਦੀ ਬਾਣੀ ਦਾ ਉਚਾਰਨ ਕਰ, ਉਹਨੂੰ ਜਪ, ਸਿਮਰਨ ਕਰ। ਆਪਣੀਆਂ ਜੀਭਾਂ ਉੱਤੇ ਸੁਆਮੀ ਸਹਿਤ ਪਵਿੱਤਰ ਵਿਅਕਤੀਆਂ ਨੇ, ਜਿੰਨੇ ਵੀ ਮਹਾਂਪੁਰਸ਼ ਹੋਏ ਨੇ, ਵੱਡੇ ਪੈਗੰਬਰ ਹੋਏ ਨੇ, ਅਵਤਾਰ ਹੋਏ, ਸਾਰਿਆਂ ਦੀ ਜਿਹੜੇ ਬਾਣੀ ਨੂੰ ਉਚਾਰਨ ਕੀਤਾ ਵਾ। ਕਹਿੰਦੇ ਇਕਸ ਬਿਨ ਨਾਹੀ ਦੂਜਾ ਕੋਈ, ਇੱਕ ਵਾਹਿਗੁਰੂ ਦੇ ਬਾਝੋਂ ਕੋਈ ਦੂਸਰਾ ਨਹੀਂ ਹੈਗਾ। Without the one Lord, there is no other at all. ਕੋਈ ਨਹੀਂ, ਉਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ। ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ। ਉਸ ਪਰਮੇਸ਼ਰ ਦੀ ਮਿਹਰ ਦੇ ਨਾਲ ਹੀ ਸਾਨੂੰ ਸਦੀਵੀ ਸੁੱਖ ਜਿਹੜਾ ਵਾ, ਉਹ ਮਿਲ ਸਕਦਾ। ਔਰ ਸਾਜਣ ਮੀਤ ਸਖਾ ਕਾ ਏਕ, ਅਦੁੱਤੀ ਸਾਹਿਬ ਨੂੰ ਤੂੰ ਆਪਣਾ ਦੋਸਤ, ਯਾਰ ਜਿਹੜਾ ਵਾ ਸਾਥੀ ਬਣਾ ਔਰ ਆਪਣੇ ਚਿੱਤ ਅੰਦਰ ਵਾਹਿਗੁਰੂ ਸੁਆਮੀ ਦਾ ਸ਼ਬਦ ਉੱਕਰ ਲੈ, ਕਹਿਣ ਤੋਂ ਭਾਵ ਲਿਖ ਲੈ, ਪੱਕਾ ਕਰ ਲੈ। ਰਵ ਰਿਆ ਸਰਬੱਤ ਸੁਆਮੀ, ਸਾਹਿਬ ਹਰ ਥਾਂ ਵਿਆਪਕ ਹੈ। ਗੁਣ ਗਾਵੇ ਨਾਨਕ ਅੰਤਰਜਾਮੀ, ਨਾਨਕ ਦਿਲਾਂ ਦੀਆਂ ਜਾਣਨ ਹਾਰ ਦਾ ਜਸ ਗਾਇਨ ਕਰਦਾ ਹੈ, ਉਸ ਪਰਮੇਸ਼ਰ ਦੇ ਗੁਣ ਗਾਉਂਦਾ ਹੈ। ਸੋ ਅੱਜ ਜਿਹੜਾ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ ਆ, ਇਹਦੀ ਆਪਾਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਸ਼ਬਦਾਂ ਦੇ ਅਰਥ ਕਰਨ ਦੀ, ਔਰ ਗੁਰਬਾਣੀ ਦੇ ਭਾਵ ਅਰਥ ਕਰਦਿਆਂ, ਸ਼ਬਦ ਦੇ ਅਰਥ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਗਲਤੀਆਂ ਹੋ ਗਈਆਂ ਹੋਣਗੀਆਂ, ਪਰ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਤੇ ਜਿਹੜੇ ਵੀ ਸ਼ਬਦ ਤੁਹਾਨੂੰ ਚੰਗੇ ਲੱਗੇ ਆ, ਉਹਨਾਂ ਨੂੰ ਆਪਣੇ ਮਨ ਵਿੱਚ ਪੱਕਾ ਕਰ ਲੈਣਾ, ਗੁਰੂ ਦੇ ਸਮਝ ਕੇ ਉਹਨਾਂ ਨੂੰ ਆਪਣੇ ਦਿਲ ਵਿੱਚ ਵਸਾ ਲੈਣਾ ਵਾ। ਔਰ ਹਰੀ ਦਾ ਨਾਮ ਆਪਣੇ ਦਿਲ ਵਿੱਚ, ਇਸ ਸ਼ਬਦ ਦਾ ਮਨੋਰਥ ਇਹੋ ਹੀ ਆ ਕਿ ਹਰੀ ਦਾ ਨਾਮ ਆਪਣੇ ਦਿਲ ਵਿੱਚ ਲਿਖ ਰੱਖਣਾ, ਲਿਖ ਲੈਣਾ। ਹਰ ਹਰ ਅੱਖਰ ਮਨ ਮੈਂ ਲੇਖ, ਹਰੀ ਦਾ ਨਾਮ ਜਿਹੜਾ ਆਪਣੇ ਮਨ ਵਿੱਚ ਲਿਖ ਕੇ, ਕਹਿਣ ਤੋਂ ਭਾਵ ਵਸਾ ਕੇ, ਤੇ ਫਿਰ ਜਿਹੜਾ ਵਾ ਆਪਣੇ ਮਨ ਨੂੰ ਸੁੱਖ ਮਿਲ ਸਕਦਾ, ਚੈਨ ਮਿਲ ਸਕਦਾ ਵਾ। ਸੋ ਜਿਹੜੀਆਂ ਭੁੱਲਾਂ ਉਹਨਾਂ ਨੂੰ ਜਿਹੜਾ ਵਾ ਨਜ਼ਰਅੰਦਾਜ਼ ਕਰਨਾ ਤੇ ਜਿਹੜੇ ਗੁਰੂ ਦੇ ਸ਼ਬਦ ਆ, ਜਿਹੜੇ ਵਿਚਾਰਾਂ ਚੰਗੀਆਂ ਲੱਗੀਆਂ, ਉਹਨਾਂ ਨੂੰ ਆਪਣੇ ਮਨ ਵਿੱਚ ਵਸਾ ਕੇ ਤੇ ਜਿਹੜਾ ਗੁਰਬਾਣੀ ਦਾ ਜਿਹੜਾ ਨਾਮ ਰਤਨ ਧਨ ਜਿਹੜਾ ਉਹਨੂੰ ਆਪਣੇ ਆਪਾਂ ਖੱਟਣਾ ਵਾ, ਵੱਧ ਤੋਂ ਵੱਧ ਸਿਮਰਨ ਕਰਨਾ ਵਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਉਹਦੀ ਬਾਣੀ ਨੂੰ ਜਪਣਾ ਵਾ ਔਰ ਭੁੱਲਾਂ ਜਿਹੜੀਆਂ ਉਹਨਾਂ ਦੀ ਜਿਹੜੀ ਹੈ ਖਿਮਾ ਕਰਨੀ, ਅਣਜਾਣ ਬੱਚੇ ਜਾਣ ਕੇ ਜਿਹੜਾ ਵਾ ਮਾਫ ਕਰਨਾ ਅਤੇ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ। ਇਹ ਸ਼ਬਦ ਦਾ ਮਨੋਰਥ ਮੂਲ ਇਹੋ ਹੀ ਆ ਕਿ ਆਪਣੇ ਮਨ ਵਿੱਚ ਜਿਹੜਾ ਵਾ ਹਮੇਸ਼ਾ ਉਸ ਪਰਮੇਸ਼ਰ ਦਾ, ਇੱਕ ਪਰਮਾਤਮਾ ਦਾ ਨਾਮ ਜਪਦੇ ਰਹਿਣਾ ਵਾ, ਕਿਉਂਕਿ ਇਕਸ ਬਿਨ ਨਾਹੀ ਦੂਜਾ ਕੋਈ, ਉਹ ਤੋਂ ਬਿਨਾਂ ਕੋਈ ਹੋਰ ਨਹੀਂ ਹੈਗਾ। ਸ਼ੱਕ ਕਰੂੰ ਜਾਂ ਦੂਸਰ ਹੋਏ, ਕਿ ਉਹਦੇ ਵਰਗਾ ਕੋਈ ਦੂਜਾ ਹੈਗਾ ਹੀ ਨਹੀਂ। ਇਸ ਤਰ੍ਹਾਂ ਇੱਕ ਪੰਕਤੀ ਆਉਂਦੀ ਆ। ਸੋ ਕਹਿਣ ਤੋਂ ਭਾਵ ਇਹ ਆ ਕਿ ਅਸੀਂ ਜਦੋਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਹਨੂੰ ਨਹੀਂ ਭੁਲਾਉਣਾ ਜਿਹੜਾ ਸਾਰੇ ਜੀਆਂ ਦਾ ਇੱਕ ਦਾਤਾ ਵਾ। ਸੋ ਇਹਦੇ ਨਾਲ ਹੀ ਆਪਾਂ ਫਤਿਹ ਦੀ ਸਾਂਝ ਪਾਈਏ ਤੇ ਫੇਰ ਇੱਕ ਵਾਰੀ ਦੁਬਾਰਾ ਬੇਨਤੀ ਆ ਕਿ ਇਸ ਸ਼ਬਦ ਦਾ ਮੂਲ ਮੰਤਵ ਜਿਹੜਾ ਇਹੋ ਹੀ ਆ ਕਿ ਆਪਣੇ ਹਿਰਦੇ ਵਿੱਚ ਇਹਨੂੰ ਜਿਹੜਾ ਵਾ ਪੱਕਾ ਕਰਕੇ ਟਿਕਾਉਣਾ ਵਾ, ਪਰਮੇਸ਼ਰ ਦੇ ਨਾਮ ਨੂੰ ਜਿਹੜਾ ਆਪਣੇ ਹਿਰਦੇ ਵਿੱਚ ਵਸਾ ਲੈਣਾ ਵਾ। ਸੋ ਬੋਲੋ ਜੀ ਸਾਰੇ ਜਾਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।